ਹਾਂਜੀ ਬਾਈ ਜੀ, ਸਭ ਤੋਂ ਪਹਿਲਾਂ ਦੇਵੀਗੜ੍ਹ ਏਰੀਆ ਦੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਬਾਈ ਜੀ, ਸਭ ਦੇ ਅੱਗੇ ਹੱਥ ਜੋੜ ਕੇ ਬੇਨਤੀ ਆ, ਕੋਈ ਵੀ ਭੈਣ ਭਰਾ ਦੇਵੀਗੜ੍ਹ ਘੱਗਰ ਦਾ ਪਾਣੀ ਦੇਖਣ ਦੇ ਲਈ ਪੁਲ ਦੇ ਉੱਤੇ ਨਾ ਜਾਵੇ, ਕਿਉਂਕਿ ਬਾਈ ਜੀ ਉੱਥੇ ਲੋਕ ਆਪਣੇ ਬੱਚੇ ਲੈ ਕੇ ਜਾ ਰਹੇ ਨੇ, ਬਜ਼ੁਰਗ ਜਾ ਰਹੇ ਨੇ। ਤਾਂ ਬਾਈ ਜੀ ਕੱਲ੍ਹ ਨੂੰ ਕੋਈ ਵੀ ਨੁਕਸਾਨ ਹੁੰਦਾ, ਉਹਦਾ ਜ਼ਿੰਮੇਵਾਰ ਕੌਣ ਹੋਵੇਗਾ? ਅਸੀਂ ਆਪ ਹੋਵਾਂਗੇ ਨਾ। ਤਾਂ ਬਾਈ ਜੀ ਪਾਣੀ ਨੂੰ ਦੇਖਣ ਨਾ ਜਾਓ। ਅੱਜ ਤੁਸੀਂ ਪਾਣੀ ਨੂੰ ਦੇਖਣ ਜਾ ਰਹੇ ਹੋ, ਜਦੋਂ ਪਾਣੀ ਤੁਹਾਡੇ ਘਰਾਂ ਤੱਕ ਤੁਹਾਨੂੰ ਦੇਖਣ ਆ ਗਿਆ ਨਾ, ਫਿਰ ਤੁਸੀਂ ਭੱਜੇ ਫਿਰਨਾ ਵੀ ਇਹ ਕੀ ਬਣ ਕੀ ਗਿਆ। ਜਿੱਥੇ ਪਾਣੀ ਆ ਗਿਆ ਉਹਨਾਂ ਨੂੰ ਪੁੱਛ ਕੇ ਦੇਖੋ, ਆਪਾਂ ਮੇਲਾ ਦੇਖਣ ਜਾ ਰਹੇ ਹਾਂ ਪੁਲ ਦੇ ਉੱਤੇ। ਜਿੱਥੇ ਪਾਣੀ ਆ ਗਿਆ ਉਹਨਾਂ ਦੇ ਹਾਲਾਤ ਦੇਖੋ ਬਾਈ ਜੀ, ਡੰਗਰ ਰੁੜ ਗਏ, ਘਰ ਢਹਿ ਢੇਰੀ ਹੋ ਗਏ, ਛੱਤਾਂ ਤੱਕ ਪਾਣੀ ਹੋ ਗਏ, ਕਰੋੜਾਂ ਰੁਪਏ ਦੀਆਂ ਕੋਠੀਆਂ ਗਿਰ ਕੇ ਟੁੱਟ ਗਈਆਂ, ਤਬਾਹ ਹੋ ਗਈਆਂ। ਤੇ ਸਾਡੇ ਲਈ ਬਸ ਮੇਲਾ, ਅਸੀਂ ਦੇਖਣ ਜਾ ਰਹੇ ਹਾਂ ਪਾਣੀ ਨੂੰ। ਜਦੋਂ ਪਾਣੀ ਤੁਹਾਡੇ ਘਰਾਂ ਤੱਕ ਤੁਹਾਨੂੰ ਦੇਖਣ ਆ ਗਿਆ, ਉਦੋਂ ਬਾਈ ਜੀ ਤੁਸੀਂ ਭੱਜੇ ਫਿਰਨਾ। ਬਾਕੀ YouTube ਦਾ ਚੈਨਲ ਬਾਈ ਜੀ ਆਹ Anakh Punjab Di, ਆਪਣੇ YouTube channel ਦਾ ਨਾਮ ਜਾ ਕੇ ਸਰਚ ਕਰੋ। ਇਸ ਲਿੰਕ ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤੁਹਾਡੇ ਭਰਾ ਨੂੰ ਬਾਈ ਜੀ ਸਪੋਰਟ ਕਰੋ, ਕਿਉਂਕਿ ਬਾਈ ਜੀ ਤੁਹਾਨੂੰ ਇਸ ਚੈਨਲ ਉੱਤੇ ਤੁਹਾਡੇ ਕੰਮ ਦੀ ਗੱਲ, ਪੋਡਕਾਸਟ, ਇੰਟਰਵਿਊ, ਜੇ ਤੁਸੀਂ ਵੀ ਇੰਟਰਵਿਊ ਦੇਣਾ ਚਾਹੁੰਦੇ ਹੋ, ਆਪਣੀ ਗੱਲ ਲੋਕਾਂ ਅੱਗੇ ਰੱਖਣਾ ਚਾਹੁੰਦੇ ਹੋ, ਜਾਂ ਬਾਈ ਜੀ ਆਪਣੀ ਜ਼ਿੰਦਗੀ ਦੱਸਣਾ ਚਾਹੁੰਦੇ ਹੋ ਪੋਡਕਾਸਟ ਰਾਹੀਂ, ਸਾਨੂੰ ਮੈਸੇਜ ਕਰੋ, ਤੁਹਾਡੀ ਵੀ ਬਾਈ ਜੀ ਵੀਡੀਓ ਅਸੀਂ ਕਰਾਂਗੇ। ਜਾ ਕੇ ਲਿੰਕ ਦਿੱਤਾ ਹੋਇਆ ਕਲਿੱਕ ਕਰੋ, ਸਬਸਕ੍ਰਾਈਬ ਕਰ ਲਓ। ਪੇਜ ਵੀ Anakh Punjab Di ਫੇਸਬੁੱਕ ਤੇ, ਉਹਨੂੰ ਵੀ ਜਾ ਕੇ ਫੋਲੋ ਕਰ ਲਓ। ਤੁਹਾਡੇ ਏਰੀਆ ਦੀ ਗੱਲ ਹਰ ਇੱਕ ਤੁਹਾਨੂੰ ਮਿਲੇਗੀ। ਸਤਿ।